ਅੱਜ ਅੰਮ੍ਰਿਤਸਰ ਤੋਂ, ਜਿਹੜਾ ਅੰਮ੍ਰਿਤਸਰ ਭਾਰਤੀ ਜਨਤਾ ਪਾਰਟੀ ਦਾ ਦਿਹਾਤ ਵਿੰਗ ਹੈ, ਉਹਦੇ ਅਧਿਅਕਸ਼ ਮੰਨਾ ਜੀ ਦੇ ਨੇਤਰਤਵ ਦੇ ਵਿੱਚ ਇਹ ਜਿਹੜੀ ਰਾਮ ਜੀ ਦੇ ਜੋ ਜਨਮ ਸਥਾਨ ਹੈ, ਰਾਮ ਮੰਦਿਰ ਅਯੋਧਿਆ ਦੀ ਯਾਤਰਾ ਅੱਜ ਰਵਾਨਾ ਹੋ ਰਹੀ ਹੈ ਟ੍ਰੇਨ। ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਔਰ ਜਿਹੜੇ ਯਾਤਰੂ ਰਾਮ ਲੱਲਾ ਜੀ ਦੀ ਦਰਸ਼ਨ ਕਰਨ ਜਾ ਰਹੇ ਨੇ, ਉਹਨਾਂ ਦਾ ਸਵਾਗਤ ਕਰਨਾ, ਉਹਨਾਂ ਨੂੰ ਸ਼ੁਭ ਕਾਮਨਾਵਾਂ ਦੇਣਾ, ਭਗਵਾਨ ਦੀ ਰਾਮ ਦੀ ਕਿਰਪਾ ਉਹਨਾਂ ਤੇ ਬਣੀ ਰਹੇ। ਔਰ ਮੈਂ ਅੱਜ ਉਹਨਾਂ ਲੋਕਾਂ ਨੂੰ ਵੀ ਯਾਦ ਕਰਾਂਗਾ ਜਿਹੜੇ ਲੋਕ ਕਾਂਗਰਸ ਦੇ, ਜਿਨ੍ਹਾਂ ਨੇ ਰਾਮ ਲੱਲਾ ਜੀ ਦੇ ਅਸਤਿਤਵ ਦੇ ਉੱਤੇ ਪ੍ਰਸ਼ਨ ਉਠਾਏ ਸੀਗੇ। ਔਰ ਇਹੀ ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਔਰ ਉਹਨਾਂ ਦੀ ਟੀਮ ਨੇ ਕਿਹਾ ਸੀ ਕਿ ਰਾਮ ਲੱਲਾ ਜੀ ਦਾ ਅਸਤਿਤਵ ਹੀ ਨਹੀਂ ਹੈ। ਉਹਨਾਂ ਨੇ ਰਾਮ ਸੇਤੂ ਨੂੰ ਵੀ ਤਬਾਹ ਕਰਨ ਦਾ ਪ੍ਰਯਾਸ ਕੀਤਾ, ਜਹਾਜ਼ਾਂ ਨੂੰ ਲੰਘਾਉਣ ਲਈ, ਜਿੱਥੇ ਉਹਨਾਂ ਦਾ ਇੱਕ ਤਰ੍ਹਾਂ ਦਾ ਮੋਨੇਟਰੀ ਗੇਨ ਜਿਹਨੂੰ ਕਹਿੰਦੇ ਨੇ, ਉਹਨਾਂ ਦਾ ਲਾਭ ਸੀਗਾ ਨਿੱਜੀ। ਔਰ ਉਸ ਵੇਲੇ ਨਾਸਾ ਜਿਹੜੀ ਸੈਟੇਲਾਈਟ ਇੰਸਟੀਟਿਊਸ਼ਨ ਹੈ, ਉਹਨਾਂ ਨੇ ਇਹ ਜਿਹੜਾ ਬ੍ਰਿਜ ਸੀ ਔਰ ਜਿਹੜਾ ਰਾਮ ਸੇਤੂ ਸੀ, ਉਹ ਪ੍ਰਮਾਣਿਤ ਕੀਤਾ ਕਿ ਇਹ ਐਗਜ਼ਿਸਟ ਕਰਦਾ ਹੈ। ਅੱਜ ਤੁਸੀਂ ਦੇਖਿਆ ਕਿ ਦੇਸ਼ ਦੇ ਤਪਸਵੀ, ਯਸ਼ਸਵੀ, ਓਜਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਉਹ ਅੱਜ ਜਿਹੜਾ ਰਾਮ ਮੰਦਿਰ ਬਣਾਉਣ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਹੈ, ਉਹਦੇ ਨਾਲ ਇਹ ਵਿਪਕਸ਼ੀ ਪਾਰਟੀਆਂ ਛਿੰਨ ਭਿੰਨ ਹੋ ਗਈਆਂ। ਅੱਜ ਹਾਲਤ ਇਹ ਹੈ ਕਿ ਇੱਕ ਚਾਰਾ ਚੋਰ ਲਾਲੂ ਪ੍ਰਸਾਦ, ਉਹ ਕਹਿੰਦਾ ਹੈਗਾ ਕਿ ਮੈਂ ਆਪਣਾ ਮੋਦੀ ਜੀ ਦਾ ਪਰਿਵਾਰ ਕਿਹੜਾ ਹੈ? ਮੈਂ ਸਮਝਣਾ ਵਾਂ ਕਿ ਮੋਦੀ ਜੀ ਦਾ ਪਰਿਵਾਰ ਮੈਂ ਹਾਂ। ਮੋਦੀ ਜੀ ਦਾ ਪਰਿਵਾਰ ਇਹ ਸਾਰੇ ਨੇ ਜਿਹੜੇ ਕਿ ਮੋਦੀ ਜੀ ਦਾ ਪਰਿਵਾਰ ਨੇ। ਔਰ ਇਹ ਜਿੰਨੇ ਲੋਕ ਨੇ ਠੱਗਬੰਧਨ ਦੇ, ਇਹ ਜਾਂ ਤੇ ਜਿਸ ਤਰ੍ਹਾਂ ਹੁਣ ਸੋਨੀਆ ਗਾਂਧੀ ਹੈ, ਉਹ ਰਾਹੁਲ ਗਾਂਧੀ ਆਪਣੇ ਪਰਿਵਾਰ ਦੇ ਲੜਕੇ ਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੀ ਹੈ। ਲਾਲੂ ਯਾਦਵ ਜਿਹੜਾ ਹੈ, ਉਹ ਆਪਣੇ ਲੜਕੇ ਤੇਜਸਵੀ ਯਾਦਵ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦਾ ਹੈ। ਅਖਿਲੇਸ਼ ਯਾਦਵ ਮੁਲਾਇਮ ਸਿੰਘ ਯਾਦਵ ਦਾ ਲੜਕਾ ਹੈ। ਅਭਿਸ਼ੇਕ ਜਿਹੜਾ ਕਿ ਮਮਤਾ ਬੈਨਰਜੀ ਦਾ ਭਤੀਜਾ ਹੈ। ਸੋ ਸਟਾਲਿਨ ਜਿਹੜਾ ਕਿ ਡੀਐਮਕੇ ਦੇ ਪ੍ਰਮੁੱਖ ਜਿਹੜੇ ਸੀਗੇ ਕਰੁਣਾਨਿਧੀ, ਉਹਨਾਂ ਦਾ ਲੜਕਾ ਹੈ। ਇਹ ਸਾਰੇ ਆਪਣੇ ਪਰਿਵਾਰ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ। ਮੋਦੀ ਜੀ ਨੇ ਆਪਣਾ ਜੀਵਨ ਜਿਹੜਾ ਹੈ, ਉਹ ਆਪਣੇ ਦੇਸ਼ ਦੇ ਲਈ ਪਰਿਵਾਰ ਨੂੰ ਛੱਡਤਾ। ਅੱਜ ਸਾਰਾ ਦੇਸ਼, 140 ਕਰੋੜ ਦੇਸ਼ ਵਾਸੀ ਜਿਹੜੇ ਨੇ, ਉਹ ਮੋਦੀ ਜੀ ਦਾ ਪਰਿਵਾਰ ਨੇ। ਸੋ ਉਸ ਸੰਦਰਭ ਵਿੱਚ ਅੱਜ ਤੁਸੀਂ ਦੇਖੋ ਕਿ ਡੀਐਮਕੇ ਦੇ ਪ੍ਰਮੁੱਖ ਨੇ ਕਿਹਾ ਕਿ ਭਾਰਤ ਇੱਕ ਉਪ ਮਹਾਦੀਪ ਹੈ। ਸਟਾਲਿਨ ਕਹਿੰਦਾ ਕਿ ਸਨਾਤਨ ਧਰਮ ਐਗਜ਼ਿਸਟ ਨਹੀਂ ਕਰਦਾ। ਸੋ ਮੈਂ ਸਮਝਣਾ ਕਿ ਇਸ ਚੁਣਾਵ ਦੇ ਵਿੱਚ ਲੋਕ ਮੂੰਹ ਤੋੜ ਜਵਾਬ ਦੇਣਗੇ ਇਸ ਠੱਗਬੰਧਨ ਨੂੰ ਔਰ ਜਿਹੜਾ ਇੱਕ ਸੇਵਕ ਹੈ, ਪ੍ਰਧਾਨ ਸੇਵਕ ਨਰਿੰਦਰ ਮੋਦੀ ਜੀ ਨੂੰ ਬਣਾਉਣਗੇ। ਔਰ ਇੱਕ ਵਾਰੀ ਫੇਰ ਰਾਮ ਰਾਜ ਦੀ ਸਥਾਪਨਾ ਜਿਹੜੀ ਹੈ ਸਾਰੇ ਦੇਸ਼ 'ਚ।
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।